ਬਹੁਤੀ ਮੰਦਭਾਗੀ ਘਟਨਾ ਜਿਹੜੀ ਹੈ ਉਹ ਗੁਰਦਾਸਪੁਰ ਜ਼ਿਲ੍ਹੇ 'ਚ ਹੋਈ ਹੈ ਔਰ ਇਹ ਲਗਾਤਾਰ ਇਹਨਾਂ 2-3 ਸਾਲਾਂ ਦੇ ਵਿੱਚ ਦੂਜੀ ਵਾਰ ਦਾਤ ਜਦੋਂ ਲਿਫਟਿੰਗ ਨੂੰ ਲੈ ਕੇ ਜਿਹੜਾ ਉਹ ਦੋ ਸੱਜਣਾ ਨੂੰ ਜਾਨ ਆਪਣੀ ਦੇਣੀ ਪਈ ਇਸ ਤੋਂ ਪਹਿਲਾਂ ਕਮਾਣ ਮੰਡੀ ਦੇ ਵਿੱਚ ਲਿਫਟਿੰਗ ਨੂੰ ਲੈ ਕੇ ਜਿਹੜਾ ਇੱਕ ਆੜਤੀ ਸੀ ਉਹਨੂੰ ਜਾਨ ਦੇਣੀ ਪਈ। ਔਰ ਅੱਜ ਇਹ ਲਿਫਟਿੰਗ ਨੂੰ ਲੈ ਕੇ ਜਿਹੜਾ ਵਿਵਾਦ ਹੋਇਆ ਹੈ ਇਹਦੇ ਵਿੱਚ ਦੁਬਾਰਾ ਇੱਕ ਸੱਜਣ ਦੀ ਜਾਨ ਗਈ ਹੈ। ਸਾਨੂੰ ਉਸ ਗੱਲ ਦਾ ਬੜਾ ਦੁੱਖ ਹੈ। ਪਰ ਇਸ ਜ਼ਿਲ੍ਹੇ ਦੇ ਵਿੱਚ ਲਗਾਤਾਰ ਜੋ ਠੇਕੇਦਾਰ ਮਾਫੀਆ ਨੇ ਆੜਤੀਆਂ ਦੇ ਗਲ ਚ ਕਿੜਕਾ ਪਾਇਆ ਹੋਇਆ ਔਰ ਆਪਣੇ ਪੰਦਰ ਦੇ ਉੱਤੇ ਜਿਹੜਾ ਹਮੇਸ਼ਾ ਇਹਨਾਂ ਨੇ ਏਜਾਰੇਦਾਰੀ ਬਣਾ ਕੇ ਆੜਤੀਆਂ ਨੂੰ ਇਹ ਜੇ ਹਥਿਆਰ ਵਰਤਦੇ ਨੇ ਆੜਤੀਆਂ ਤੂੰ ਆਪ ਕੰਮ ਕਰਾਉਂਦੇ ਆ ਗੁਲਾਮਾਂ ਵਾਂਗੂ ਤੇ ਪੈਸੇ ਜਿਹੜੇ ਨੇ ਇਹ ਆਪਣੀਆਂ ਜੇ ਜੇਬਾਂ 'ਚ ਪਾਉਂਦੇ ਇਹ ਲਗਭਗ ਪਿਛਲੇ 10 ਸਾਲ ਤੋਂ ਜਿਹੜਾ ਇਹ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਕਿ ਇਕੋ ਜਿਹੜਾ ਇਹ ਸਿੰਡੀਕੇਟ ਹੈ ਉਹ ਟੈਂਡਰ ਲੈਂਦੇ ਨੇ ਔਰ ਉਹਦੇ ਤਹਿਤ ਲੇਬਰ ਦਾ ਪ੍ਰਬੰਧ ਇਨਾਂ ਕੋਲ ਨਹੀਂ ਟਰੱਕਾਂ ਦਾ ਪ੍ਰਬੰਧ ਇਨਾਂ ਕੋਲ ਨਹੀਂ ਅਖੀਰ ਜਦੋਂ ਬੋਰੀਆਂ ਗਲਦੀਆਂ ਨੇ ਸਿਉਂਕ ਲੱਗਦੀ ਐ ਸ਼ਾਰਟੇਜਾਂ ਆਉਂਦੀਆਂ ਨੇ ਆੜਤੀਆਂ ਨੂੰ ਮਜਬੂਰੀ ਦੇ ਵਿੱਚ ਉਹ ਮਾਲ ਜਿਹੜੇ ਆ ਖੁਦ ਉਠਾਉਣੇ ਪੈਂਦੇ ਆਪ ਉਹ ਕੋਲੋਂ ਖਰਚਾ ਕਰਕੇ ਲੇਵਰਾਂ ਲਾ ਕੇ ਟਰਾਂਸਪੋਰਟਰਾਂ ਲਾ ਕੇ ਉਹ ਮਾਲ ਢੋਂਦੇ ਐ ਜੇ ਢੋਂ ਤੋਂ ਬਾਅਦ ਵੀ ਜਿਹੜੇ ਪੈਸੇ ਨੇ ਉਹ ਠੇਕੇਦਾਰ ਆਪਣੀਆਂ ਜੇਬਾਂ 'ਚ ਪਾ ਕੇ ਲੈ ਜਾਂਦੇ ਨੇ ਔਰ ਇਸ ਵਾਰ ਵੀ ਜਿਹੜੀ ਇਹ ਘਟਨਾ ਹੋਈ ਐ ਉਥੇ ਇਸ ਤਰ੍ਹਾਂ ਦੇ ਹਾਲਾਤ ਪੈਦਾ ਕੀਤੇ ਗਏ ਕਿ ਆੜਤੀਆਂ ਦੇ ਗੱਡੀਆਂ ਨੂੰ ਰੋਕ ਲਿਆ ਗਿਆ ਤੇ ਠੇਕੇਦਾਰਾਂ ਦੀਆਂ ਜਿਹੜੀਆਂ ਆਪਣੀਆਂ ਗੱਡੀਆਂ ਸੀ ਉਹ ਲਾ ਕੇ ਉਹਨਾਂ ਨੇ ਮਾਲ ਅਨਲੋਡਿੰਗ ਆਪਣੀ ਸ਼ੁਰੂ ਕੀਤੀ ਔਰ ਲਗਾਤਾਰ ਜਿਹੜੇ ਉਹਨਾਂ ਦੀਆਂ ਗੱਡੀਆਂ ਦੇ ਡਰਾਈਵਰ ਸੀ ਉਹਨਾਂ ਨੂੰ ਗਲਤ ਤਰੀਕੇ ਨਾਲ ਉਕਸਾਇਆ ਗਿਆ ਔਰ ਜਿਸ ਉਕਸਾਹਟ ਦੇ ਤੌਰ ਤੇ ਸਾਡੇ ਆੜਤੀ ਦੇ ਜਿਹੜੇ ਨੇ ਕੁਝ ਲੋਕ ਗਲ ਪਏ ਔਰ ਜੇਕਰ ਸਾਡੇ ਆੜਤੀ ਨੇ ਉਸ ਵੇਲੇ ਆਪਣਾ ਸੈਲਫ ਡਿਫੈਂਸ ਦੇ ਵਿੱਚ ਇਹ ਨਾਂ ਵਰਤਿਆ ਹੁੰਦਾ ਹਥਿਆਰ ਤਾਂ ਹੋ ਸਕਦਾ ਸਾਡੇ ਆੜਤੀ ਦੀ ਜਿਹੜੀ ਹੈ ਉਹ ਮੌਤ ਹੁੰਦੀ ਸੋ ਇਸ ਕੇਸ ਨੂੰ ਪੁਲਿਸ ਨੇ ਜਿਹੜਾ ਹੈਗਾ ਉਹ ਇੱਕ ਤਰਫਾ ਬਣਾਇਆ ਉਹਨਾਂ ਨੇ ਕਿਹਾ ਕਿ ਨਹੀਂ ਜੀ ਇਹ ਆੜਤੀ ਦੀ ਗੱਡੀ ਚ ਵੱਜੀ ਤੇ ਗੱਡੀ ਦੀ ਜਿਹੜੀ ਹੈ ਉਹ ਇਸ ਗੁੱਸੇ ਚ ਆ ਕੇ ਆੜਤੀ ਨੇ ਜਿਹੜੀ ਹੈ ਇਹ ਕਾਰਵਾਈ ਕੀਤੀ ਹੈ ਸੋ ਅਸੀਂ ਪੁਲਿਸ ਦੀ ਐਡਮਿਨਿਸਟ੍ਰੇਸ਼ਨ ਦੀ ਇਹ ਜੋ ਵੀ ਸਟੋਰੀ ਬਣੀ ਆ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਨੰਗੀ ਕਰਦੇ ਆ ਕਿ ਹਕੀਕਤ ਇਹ ਹੈ ਕਿ ਜੋ ਆੜਤੀਆਂ ਦੀਆਂ ਗੱਡੀਆਂ ਆਉਂਦੀਆਂ ਸੀ ਉਹਨਾਂ ਨੂੰ ਅਨਲੋਡਿੰਗ ਤੋਂ ਰੋਕਿਆ ਗਿਆ ਔਰ ਜੋ ਠੇਕੇਦਾਰਾਂ ਦੀਆਂ ਆਪਣੀਆਂ ਗੱਡੀਆਂ ਸੀ ਉਹਨਾਂ ਨੂੰ ਅਨਲੋਡਿੰਗ ਲਈ ਜਿਹੜਾ ਉਹ ਪ੍ਰੇਫਰ ਕੀਤਾ ਗਿਆ ਔਰ ਇਸ ਮਤਲਬ ਜਿਹੜੀ ਆ ਜੇਕਰ ਆੜਤੀਆਂ ਨੇ ਕਿਹਾ ਕਿ ਨਹੀਂ ਵਾਰੀ ਸੁਦੇ ਸਾਨੂੰ ਲਾਉਣੀਆਂ ਚਾਹੀਦੀਆਂ ਔਰ ਸਾਡੀਆਂ ਵੀ ਗੱਡੀਆਂ ਜਿਹੜੀਆਂ ਨੇ ਉਹਨਾਂ ਨੂੰ ਸਪੈਸ਼ਲ ਦੇ ਵਿੱਚ ਅਨਲੋਡਿੰਗ ਹੋਣ ਦਾ ਮੌਕਾ ਮਿਲਣਾ ਚਾਹੀਦਾ ਏਸੇ ਗੱਲ ਦੇ ਉੱਤੇ ਉਹਨਾਂ ਨੇ ਆੜਤੀਆਂ ਦੇ ਗਲ ਜਿਹੜਾ ਕੁਸ਼ਕ ਸਾਕੇ ਉੱਥੇ ਲੋਕਾਂ ਨੂੰ ਪਾਇਆ ਸਾਡੇ ਆੜਤੀ ਦੇ 6:30 ਵਜੀਆਂ ਨੇ ਸਿਰ ਦੇ ਵਿੱਚ ਜਿਹੜਾ ਹੈਗਾ ਉਹਨਾਂ ਦੇ ਕੁੰਡੇ ਮਾਰੇ ਗਏ ਨੇ ਜਿਹੜਾ ਕਿ ਤਿੱਖਾ ਹਥਿਆਰ ਹੈ ਅਲ੍ਹਾਉਕਮ ਅਤੇ ਉਸ ਰਾਡ ਦੇ ਨਾਲ ਉਸ ਆੜਤੀ ਦੀ ਮੌਤ ਵੀ ਹੋ ਸਕਦੀ ਸੀ ਲੇਕਿਨ ਪੁਲਿਸ ਨੇ ਬਿਲਕੁਲ ਉਸ ਸਾਡੇ ਆੜਤੀ ਦੇ ਕੇਸ ਨੂੰ ਜਿਹੜਾ ਇਗਨੋਰ ਕੀਤਾ ਗਿਆ ਔਰ ਬਿਲਕੁਲ ਵੀ ਆਰਤੀਆਂ ਵੱਲੋਂ ਜਿਹੜਾ ਅਜੇ ਕੋਈ ਪਰਚਾ ਦਰਜ ਨਹੀਂ ਕੀਤਾ ਜਾ ਰਿਹਾ ਸੋ ਇਸ ਮੌਕੇ ਦੇ ਉੱਤੇ ਅਸੀਂ ਤੁਹਾਡੇ ਪ੍ਰੈਸ ਦੇ ਜਰੀਏ ਸਰਕਾਰ ਨੂੰ ਇਹ ਜਿਹੜਾ ਆਪਣੀ ਆਵਾਜ਼ ਬੁਲੰਦ ਕਰਨੀ ਚਾਹੁੰਦੇ ਆ ਕਿ ਦੇਖੋ ਇਹ ਫੇਲ ਹੋ ਸਰਕਾਰ ਦੀ ਹੈ ਜੇਕਰ ਤੁਸੀਂ ਇੱਥੇ ਆਪਣੇ ਪੱਧਰ ਦੇ ਉੱਤੇ ਸਹੀ ਠੇਕੇਦਾਰਾਂ ਨੂੰ ਠੇਕੇ ਦਿੱਤੇ ਹੋਣ ਇਸ ਵੇਲੇ ਠੇਕੇਦਾਰੀ ਦਾ ਸਾਰਾ ਸਿਆਸੀਕਰਨ ਹੋਇਆ ਹੋਇਆ ਹੈ ਬਿਲਕੁਲ ਜੀ ਪਹਿਲਾਂ ਮਤਲਬ ਜਦੋਂ ਉਹ ਕਹਿੰਦੇ ਸੀ ਕਿ ਸਾਡੀਆਂ ਗੱਡੀਆਂ ਵੀ ਜਿਹੜੀਆਂ ਉਤਰਨੀਆਂ ਚਾਹੀਦੀਆਂ ਤੇ ਉਹਨਾਂ ਕਿਹਾ ਵੀ ਤੁਸੀਂ ਜਿਹੜਾ ਸਾਡੀਆਂ ਗੱਡੀਆਂ ਨੂੰ ਰੋਕਿਆ ਗਲਤ ਤਰੀਕੇ ਨਾਲ ਰੋਕਿਆ ਤਾਂ ਉਹਨਾਂ ਨੇ ਠੇਕੇਦਾਰਾਂ ਨੇ ਕੁਝ ਉੱਥੇ ਜਿਹੜਾ ਅੰਸਰਾਂ ਨੂੰ ਸਖਾ ਕੇ ਉਕਸਾ ਕੇ ਭੇਜਿਆ ਉਹਨਾਂ ਦੇ ਹੱਥਾਂ 'ਚ ਰਾੜ ਸੀਗੇ ਕੁੰਡੇ ਸੀ ਉਹਨਾਂ ਨੇ ਮਤਲਬ ਜਿਹੜਾ ਉਸ ਆੜਤੀ ਤੇ ਹਮਲਾ ਕੀਤਾ ਰਾਦਰ ਉਹਨੂੰ ਆੜਤੀ ਨੂੰ ਮਤਲਬ ਦੇਖ ਲਿਆ ਗਿਆ ਜਦੋਂ ਉਹਦੇ ਉੱਤੇ ਚੜ ਕੇ ਦੁਬਾਰਾ ਹਮਲਾ ਕਰਨ ਲੱਗੇ ਤਾਂ ਉਹਨੇ ਜਿਹੜਾ ਆਪਣੇ ਵੈਪਨ ਨਾਲ ਸੈਬਰ ਡਿਫੈਂਸ ਦੇ ਵਿੱਚ ਜਿਹੜੀ ਐ ਇਹ ਗੋਲੀ ਚਲਾਈ ਔਰ ਇਹ ਗੋਲੀ ਅਗਰ ਉਹ ਨਾ ਚਲਾਉਂਦਾ ਤੇ ਉਹਦੀ ਉੱਥੇ ਮੌਤ ਹੋ ਸਕਦੀ ਸੀ ਭਨੇਵਾ ਸੀ ਜਦ ਕਿ ਸਾਡੀ ਗੱਡੀ ਵਰਿੰਦਰ ਸਿੰਘ ਹਰਪਾਲ ਸਿੰਘ ਦੀ ਇਹ ਮਾਲ ਲੈ ਕੇ ਸਾਜਨ ਦਾ ਆਈ ਸੀ ਔਰ ਮੇਰਾ ਭਾਂਜਾ ਹਰਪਾਲ ਸਿੰਘ ਜਿਹੜਾ ਉੱਥੇ ਵੈਸੇ ਖੜਾ ਸੀ ਸੋਨ ਕਿਸੇ ਨੂੰ ਵੀ ਕੋਈ ਗੱਲ ਨਹੀਂ ਕੀਤੀ ਨਾ ਉਹਨਾਂ ਨੇ ਉਹਨੂੰ ਕਿਹਾ ਨਾ ਉਹਨਾਂ ਨੇ ਉਹਨੂੰ ਕਿਹਾ ਜਾਣ ਬੁੱਝ ਕੇ ਉਹਨੂੰ ਉਸ ਪਰਚੇ ਦੇ ਵਿੱਚ ਅੰਡੈਗਲ ਕੀਤਾ ਗਿਆ ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕੀਤੀ ਕਰਦੇ ਆਂ ਕਿ ਉਸ ਆੜ ਦੀ ਹਰਪਾਲ ਸਿੰਘ ਦਾ ਕੋਈ ਕਸੂਰ ਨਹੀਂ ਵੈਰੀਫਾਈ ਕੀਤਾ ਜਾਏ ਉਹ ਸ਼ੱਕ ਕੋਈ ਇਹੋ ਜਿਹਾ ਕਸੂਰ ਨਹੀਂ ਜਿਹਦੇ ਕਰਕੇ ਉਹਨੂੰ ਉਸ 302 ਦੇ ਵਿੱਚ ਜਿਹੜਾ ਉਹ ਮਤਲਬ ਕੀਤਾ ਗਿਆ। ਔਰ ਨਾਲ ਹੀ ਇਹ ਵੀ ਜਿਹੜਾ 사ਜਨ ਕੁਮਾਰ ਅੰਮ੍ਰਿਤਸਰ ਦਾਖਲ ਹੈ ਉਹਦਾ ਕੋਈ ਵੀ ਅਜੇ ਤੱਕ ਬਿਆਨ ਦਰਜ ਨਹੀਂ ਹੋਇਆ ਜਦ ਕਿ ਉਹਦਾ ਮੈਡੀਕਲ ਹੋ ਚੁੱਕਾ ਸਭ ਕੁਝ ਹੋ ਚੁੱਕਾ। ਤੁਹਾਨੂੰ ਵੀ ਲੱਗਦਾ ਕਿਉਂ ਨਹੀਂ ਕੀਤਾ ਯਾਰ ਕੀ ਦਬਾਹਾ ਹੈਗਾ ਪੁਲਿਸ ਪਰ? ਕੋਈ ਸਿਆਸੀ ਦਬਾਅ ਇਹਦੇ ਨਾਲ ਹੋ ਹੀ ਸਕਦਾ ਐਂ ਪ੍ਰਸ਼ਾਸਨ ਤੇ ਉਹ ਹੀ ਮੰਨ ਕਰ ਦਿਆ ਕਿ ਜੋ ਸੱਚ ਹੈ ਜਿਉ ਉਸਨੇ ਜਾਣਾ ਚਾਹੀਦਾ ਉਹਦੀ ਜੇ ਉਹਨੂੰ ਗੋਲੀ ਚਲਾਈ ਉਹ ਤੇ ਹੋ ਜੇ ਜੇ ਉਹਦੇ ਛੱਟ ਲੱਗੇ ਉਹਦਾ ਪਰਚਾ ਦਰਜ ਹੋ ਜਾਏ ਇਹ ਹੁਣ ਅੱਜ ਜੇਕਰ ਨਹੀਂ ਹੁੰਦਾਗਾ ਉਹਨਾਂ ਦੇ ਸਮੇਂ ਚ ਨਹੀਂ ਤੁਹਾਡੇ ਬਿਆਨ ਨਹੀਂ ਹੋਏਗਾ ਤਾਂ ਸਾਡੀ ਆਰਟੀ ਅਸੋਸੀਏਸ਼ਨ ਸਾਡੇ ਪ੍ਰਧਾਨ ਸਾਹਿਬ ਪੰਜਾਬ ਆਏ ਨੇ ਜਿੰਨੀ ਸਾਡੀ ਆਰਟੀ ਅਸੋਸੀਏਸ਼ਨ ਹੋਏਗੀ ਉਹਦਾ ਆਹਨ ਡਟ ਕੇ ਵਿਰੋਧ ਕਰਾਂਗੇ